ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Ludhiana ਦੀ ਜਿਮਨੀ ਚੋਣ ਜਿਸ ਦੀਆਂ ਨਾਮਜ਼ਦਗੀਆਂ ਫਾਈਲਾਂ ਭਰੀਆਂ ਗਈਆਂ, ਨਾਮਜ਼ਦਗੀਆਂ ਭਰਨ ਤੋਂ ਬਾਅਦ ਜੋ ਕੱਲ੍ਹ ਪੜਤਾਲ ਹੋਈ, ਪੜਤਾਲ ਦੇ ਵਿੱਚ ਪੰਦਰਾਂ ਨਾਮਜ਼ਦਗੀਆਂ ਠੀਕ ਪਾਈਆਂ ਗਈਆਂ ਨੇ, ਬਾਕੀ ਸਾਰੀਆਂ ਰੱਦ ਕਰ ਦਿੱਤੀਆਂ ਨੇ। Ludhiana ਦੀ ਜਿਮਨੀ ਚੋਣ ਦੇ ਵਿੱਚ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਕਿਹੜੇ ਉਮੀਦਵਾਰ ਜਿੱਤਣ ਦੀ ਸੰਭਾਵਨਾ ਹੈ ਤੇ ਕਿਹੜੀ ਪਾਰਟੀ ਦਾ ਉਮੀਦਵਾਰ ਮਜ਼ਬੂਤੀ ਵੱਲ ਵੱਧ ਰਿਹਾ ਹੈ, ਜੋ ਕਾਂਗਰਸ ਪਾਰਟੀ, ਅਕਾਲੀ ਦਲ ਤੇ ਬੀਜੇਪੀ ਤੇ ਸੱਤਾਧਾਰੀ ਪਾਰਟੀ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ। ਜੋ ਅੱਜ ਦੇ ਸਰਵੇ ਦੇ ਮੁਤਾਬਕ ਅਸੀਂ ਤੁਹਾਨੂੰ ਜੋ Ludhiana ਦੇ ਤਾਜ਼ੀ ਜਾਣਕਾਰੀ ਦਿਆਂਗੇ। ਜਿਹੜੇ ਪੰਦਰਾਂ ਉਮੀਦਵਾਰ ਸਹੀ ਪਾਏ ਗਏ ਨੇ, ਉਹਨਾਂ ਵਿੱਚੋਂ ਪੰਜ ਜਿਹੜੀਆਂ ਪਾਰਟੀਆਂ ਦੇ ਉਮੀਦਵਾਰ ਨੇ ਤੇ ਬਾਕੀ ਆਜ਼ਾਦ ਉਮੀਦਵਾਰ ਨੇ। ਚੋਣ ਕਮਿਸ਼ਨ ਦੇ ਵੱਲੋਂ ਜੋ ਕੱਲ੍ਹ ਸਾਰਾ ਦਿਨ ਕਾਗਜ਼ਾਂ ਦੀ ਪੜਤਾਲ ਹੋਈ, ਉਸ ਵਿੱਚ ਜੋ ਟੋਟਲ ਸੱਤ ਉਮੀਦਵਾਰਾਂ ਦੇ ਕਾਗਜ਼ ਰੱਦ ਕੀਤੇ ਗਏ ਨੇ। ਉਹ ਸੱਤ ਉਮੀਦਵਾਰ ਜਿਨ੍ਹਾਂ ਨੂੰ ਵੱਡਾ ਝਟਕਾ ਲੱਗਿਆ, ਕਾਗਜ਼ ਰੱਦ ਕਿਉਂ ਕਰ ਦਿੱਤੇ ਗਏ ਚੋਣ ਕਮਿਸ਼ਨ ਦੇ ਵੱਲੋਂ, ਇਹ ਵੀ ਚਰਚਾ ਦਾ ਵਿਸ਼ਾ ਹੈ। ਸੋ ਜਿਸ ਤਰ੍ਹਾਂ ਸਰਪੰਚੀ ਚੋਣਾਂ ਹੋਈਆਂ ਜਾਂ ਨਗਰ ਨਿਗਮ ਚੋਣਾਂ ਹੋਈਆਂ, ਉਹੋ ਜਿਹਾ ਹੀ ਮਾਹੌਲ Ludhiana ਦੇ ਵਿੱਚ ਬਣ ਗਿਆ। ਕਾਗਜ਼ ਰੱਦ ਕਰਨਾ ਜੋ ਮੁੱਖ ਚੋਣ ਕਮਿਸ਼ਨ ਦੇ ਵੱਲੋਂ, ਇਸ ਦੇ ਪਿੱਛੇ ਕੀ ਕਾਰਨ ਹੈ ਕਿ ਸੱਤਾਧਾਰੀ ਪਾਰਟੀ ਨੇ ਇਹ ਕਾਗਜ਼ ਰੱਦ ਕਰਵਾਏ ਨੇ ਜਾਂ ਇਹਨਾਂ ਕਾਗਜ਼ਾਂ ਦੇ ਵਿੱਚ ਕੁਝ ਘਾਟ ਸੀਗੀ ਜਿਸ ਕਾਰਨ ਇਹ ਰੱਦ ਹੋਏ ਨੇ। ਟੋਟਲ ਪੰਦਰਾਂ ਉਮੀਦਵਾਰਾਂ ਦੇ ਕਾਗਜ਼ ਠੀਕ ਪਾਏ ਗਏ ਨੇ, ਜਿਨ੍ਹਾਂ ਵਿੱਚੋਂ ਨੈਸ਼ਨਲ ਜਿਹੜੀ ਕਿ ਕਾਂਗਰਸ ਪਾਰਟੀ ਹੈ, ਉਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੇ ਕਾਗਜ਼ ਠੀਕ ਪਾਏ ਗਏ ਨੇ ਔਰ ਉਹਨਾਂ ਦੇ ਕਵਰਿੰਗ ਲਈ ਉਹਨਾਂ ਦੀ ਪਤਨੀ ਦੇ ਕਾਗਜ਼ ਠੀਕ ਪਾਏ ਗਏ। ਇਸ ਦੇ ਨਾਲ ਹੀ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ, ਅਕਾਲੀ ਦਲ ਦੇ ਪਰ ਉਪਕਾਰ ਸਿੰਘ ਘੁੰਮਣ ਤੇ ਉੱਥੇ ਬੀਜੇਪੀ ਦੇ ਜੀਵਨ ਗੁਪਤਾ ਦੇ ਕਾਗਜ਼ ਜਿਹੜੇ ਨੇ ਉਹ ਠੀਕ ਪਾਏ ਗਏ ਨੇ। ਉਹਨਾਂ ਦੇ ਕਵਰਿੰਗ ਜਿਹੜੇ ਨਾਲ ਉਮੀਦਵਾਰ ਦੇ ਕਾਗਜ਼ਾਂ ਫੜੇ ਗਏ ਸੀ, ਉਹਨਾਂ ਦੇ ਵੀ ਕਾਗਜ਼ ਠੀਕ ਪਾਏ ਗਏ ਔਰ ਇਸ ਦੇ ਨਾਲ ਆਜ਼ਾਦ ਉਮੀਦਵਾਰ ਜਿਹੜੇ ਨੇ ਉਹਨਾਂ ਦਾ ਵੀ ਜਿਹੜੀਆਂ ਫਾਈਲਾਂ ਠੀਕ ਹੋ ਗਈਆਂ ਨੇ। ਸੋ ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਵੀ ਆਪਣਾ ਉਮੀਦਵਾਰ ਖੜ੍ਹਾ ਕੀਤਾ ਗਿਆ, ਉਹਨਾਂ ਦੇ ਕਾਗਜ਼ ਵੀ ਦਰੁਸਤ ਨੇ। ਸੋ ਸਾਰੀਆਂ ਹੀ ਪਾਰਟੀਆਂ ਨੇ ਹੁਣ ਆਪਣਾ ਜੋ ਕੱਲ੍ਹ ਫਾਈਲਾਂ ਵਾਪਸ ਲੈਣੀਆਂ ਨੇ। ਕੁਝ ਉਮੀਦਵਾਰ ਇੱਕ ਦੂਸਰੀ ਦੇ ਹੱਕ ਵਿੱਚ ਜਿਹੜੇ ਬੈਠ ਜਾਂਦੇ ਹੁੰਦੇ ਨੇ, ਜਿਹੜੇ ਆਜ਼ਾਦ ਉਮੀਦਵਾਰ ਹੁੰਦੇ ਨੇ ਉਹਨਾਂ ਨੂੰ ਸੈਟਿੰਗ ਕਰ ਲਈ ਜਾਂਦੀ ਹੈ। ਸੋ ਘੱਟੋ ਘੱਟ ਤਿੰਨ ਆਜ਼ਾਦ ਉਮੀਦਵਾਰ ਜਿਹੜੇ ਨੇ ਉਹ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਜਾ ਸਕਦੇ ਨੇ।
ਜੋ ਚਰਚਾਵਾਂ ਹੋਈਆਂ ਹੋਈਆਂ ਨੇ ਕਿ ਆਜ਼ਾਦ ਉਮੀਦਵਾਰ ਜਿਹੜੇ ਕਿ ਉਹ ਦੂਸਰੀਆਂ ਪਾਰਟੀਆਂ ਦੇ ਹੱਕ ਵਿੱਚ ਜਾਂਦੇ ਨੇ, ਕੁਝ ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰੀ ਪਾਰਟੀ ਹੈ ਉਸ ਦੇ ਹੱਕ ਵਿੱਚ ਵੀ ਜਾਣਗੇ, ਅਕਾਲੀ ਦਲ ਦੇ ਹੱਕ ਵਿੱਚ ਕੋਈ ਉਮੀਦਵਾਰ ਜਿਹੜਾ ਨਾ ਜਾਂਦਾ ਨਜ਼ਰ ਆ ਰਿਹਾ ਹੈ, ਉੱਥੇ ਬੀਜੇਪੀ ਦੇ ਹੱਕ ਵਿੱਚ ਵੀ ਉਮੀਦਵਾਰ ਜਿਹੜੇ ਕਿ ਬੈਠਣਗੇ। ਸੋ ਇੰਡੀਅਨ ਨੈਸ਼ਨਲ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ, ਜਿਹੜੇ ਇਸ ਹਲਕੇ ਤੋਂ ਪਹਿਲਾਂ ਦੋ ਵਾਰ ਜਿੱਤ ਦਰਜ ਕਰ ਚੁੱਕੇ ਨੇ, ਦੋ ਹਜ਼ਾਰ ਬਾਰਾਂ ਅਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਤਾਂ ਉਹਨਾਂ ਨੇ ਜਿੱਤ ਦਰਜ ਕੀਤੀ, ਪਰ ਦੋ ਹਜ਼ਾਰ ਬਾਈ ਦੇ ਵਿੱਚ ਉਹ ਚੋਣ ਆਪਣੇ ਹੀ ਇੱਕ ਸਾਥੀ, ਜਿਹੜਾ ਉਸ ਸਮੇਂ ਉਹਨਾਂ ਦੇ ਨਾਲ ਹੁੰਦਾ ਸੀ, ਗੁਰਪ੍ਰੀਤ ਗੋਗੀ ਬੱਸੀ ਗੋਗੀ, ਜਿਹੜਾ ਕਿ ਉਹਨਾਂ ਨੇ ਖੁਦ ਚੋਣ ਲੜੀ ਸੀ ਆਮ ਆਦਮੀ ਪਾਰਟੀ ਦੇ ਵੱਲੋਂ ਔਰ ਉਹਨਾਂ ਨੇ ਭਾਰਤ ਭੂਸ਼ਣ ਆਸ਼ੂ ਨੂੰ ਹਰਾ ਦਿੱਤਾ। ਜਿਹੜਾ ਕਿ ਗੁਰਪ੍ਰੀਤ ਬੱਸੀ ਗੋਗੀ ਦੀ ਮੌਤ ਹੋਣ ਦੇ ਨਾਲ ਇਹ ਸੀਟ ਖਾਲੀ ਹੋਈ ਹੈ, ਜਿੱਥੇ ਇਹ ਦੁਬਾਰਾ ਚੋਣ ਹੋ ਰਹੀ ਹੈ। ਸੋ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਵਿੱਚ ਅਕਾਲੀ ਦਲ ਵੀ ਜਿਹੜਾ ਮਜ਼ਬੂਤੀ ਵੱਲ ਵੱਧ ਗਿਆ। ਅਕਾਲੀ ਦਲ ਦਾ ਜਿਹੜਾ ਦੋ ਹਜ਼ਾਰ ਬਾਈ ਵਾਲਾ ਗ੍ਰਾਫ ਸੀ, ਉਹ ਦੋ ਹਜ਼ਾਰ ਬਾਈ ਨਾਲੋਂ ਜਿਹੜਾ ਕਿ ਅੱਗੇ ਵੱਧ ਚੁੱਕਿਆ ਹੈ, ਜਿੱਥੇ ਹਿੰਦੂ ਉਮੀਦਵਾਰ ਸਾਰੇ ਖੜ੍ਹੇ ਨੇ, ਆਮ ਆਦਮੀ ਪਾਰਟੀ ਦਾ ਵੀ, ਬੀਜੇਪੀ ਦਾ ਵੀ ਅਤੇ ਕਾਂਗਰਸ ਦਾ ਵੀ, ਤਿੰਨੋਂ ਵੱਡੇ ਚਿਹਰੇ ਨੇ। ਉੱਥੇ ਅਕਾਲੀ ਦਲ ਨੇ ਆਪਣਾ ਸਿੱਖ ਉਮੀਦਵਾਰ ਜਿਹੜਾ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਨੂੰ ਉਮੀਦਵਾਰ ਬਣਾਇਆ ਹੈ, ਔਰ ਜਿਹੜਾ ਕਿ ਪਰ ਉਪਕਾਰ ਸਿੰਘ ਘੁੰਮਣ ਇੱਕ ਐਡਵੋਕੇਟ ਹੈ ਔਰ ਉਸ ਦੇ ਨਾਲ ਹੀ ਜਿਹੜਾ ਲੁਧਿਆਣਾ ਪੱਛਮੀ ਦੇ ਵਿੱਚ ਉਹਦਾ ਬਹੁਤ ਵੱਡਾ ਆਧਾਰ ਹੈ। ਸੋ ਜੇਕਰ ਅਕਾਲੀ ਦਲ ਜਿਸ ਤਰ੍ਹਾਂ ਅੱਜ ਦੀ ਸਥਿਤੀ ਵਿੱਚ ਚੱਲ ਰਿਹਾ ਹੈ, ਲਗਾਤਾਰ ਐਵੇਂ ਹੀ ਚੱਲੀ ਗਿਆ, ਤਾਂ ਅਕਾਲੀ ਦਲ ਇਹ ਸੀਟ ਜਿਹੜੀ ਹੈ ਬਹੁਤ ਥੋੜ੍ਹੇ ਫਰਕ ਨਾਲ ਤਾਂ ਭਾਵੇਂ ਹਾਰ ਜਾਵੇ, ਨਹੀਂ ਤਾਂ ਇਹ ਸੀਟ ਜਿਹੜੀ ਹੈ ਅਕਾਲੀ ਦਲ ਜਿੱਤਣ ਵਾਲੇ ਪਾਸੇ ਵੱਧ ਗਿਆ। ਸੋ ਇਸ ਦੇ ਨਾਲ ਹੀ ਬੀਜੇਪੀ ਸੰਜੀਵ ਗੁਪਤਾ, ਉਹ ਲਗਭਗ ਇਹ ਸੀਟ ਦੇ ਉੱਪਰ ਆਪਣੀ ਜਿੱਤ ਦਰਜ ਕਰ ਚੁੱਕਿਆ ਕਿ ਜਿਵੇਂ Lok ਸਭਾ ਚੋਣਾਂ ਦੇ ਵਿੱਚ ਇੱਥੋਂ ਲਗਭਗ ਸਤਾਰਾਂ ਹਜ਼ਾਰ ਵੋਟ ਦੀ ਲੀਡ ਹੋਈ ਸੀ, ਜੋ Lok ਸਭਾ ਚੋਣਾਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਜਿਹੜਾ ਨੇ ਵਿਰੋਧ ਕੀਤਾ ਸੀਗਾ ਕਾਂਗਰਸ ਦੇ ਉਮੀਦਵਾਰ ਰਾਜਾ ਵੜਿੰਗ ਦਾ, ਹੁਣ ਉਹ ਖੁਦ ਚੋਣ ਲੜ ਰਹੇ ਨੇ। ਪਰ ਦੂਸਰੇ ਪਾਸੇ ਹੁਣ ਰਾਜਾ ਵੜਿੰਗ ਆਪਣੇ ਵੱਲੋਂ ਕੁਝ ਅਜਿਹੇ ਜਿਹੜੇ ਕਿ ਹੱਥਕੰਡੇ ਅਪਣਾ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਵੀ ਉਸੇ ਤਰ੍ਹਾਂ ਇਸ ਹਲਕਾ ਹਾਰੇ। ਸੋ ਇਸ ਹਲਕੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਆਪਣੀ ਪਾਰਟੀ ਦੇ ਵਿੱਚ ਵਿਰੋਧਤਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਬਹੁਤ ਵੱਡੀ ਮਾਰ ਪੈ ਸਕਦੀ ਹੈ ਭਾਰਤ ਭੂਸ਼ਣ ਆਸ਼ੂ ਨੂੰ, ਜੋ ਕਿ ਭਾਰਤ ਭੂਸ਼ਣ ਆਸ਼ੂ ਜੇਕਰ ਇਹ ਚੋਣ ਹਾਰਦੇ ਨੇ ਤਾਂ ਉਹਨਾਂ ਦਾ ਕੱਦ ਹੋਰ ਘਟੇਗਾ ਔਰ ਰਾਜਾ ਵੜਿੰਗ ਦੀ ਬੱਲੇ ਬੱਲੇ ਹੋਵੇਗੀ। ਅਤੇ ਜੇਕਰ ਰਾਜਾ ਵੜਿੰਗ ਇਹ ਸੀਟ ਜਿਹੜੀ ਜੇ ਆਸ਼ੂ ਜਿੱਤ ਜਾਂਦੇ ਨੇ ਤਾਂ ਰਾਜਾ ਵੜਿੰਗ ਦਾ ਛੁੱਟੀ ਹੋ ਜਾਵੇਗੀ। ਇਹ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਲਈ ਜਿਹੜਾ ਕਿ ਆਪਸ ਦੇ ਵਿੱਚ ਇੱਕ ਨੀਤੀ ਬਣੀ ਹੋਈ ਹੈ ਕਿ ਇੱਕ ਦੂਸਰੇ ਦੀ ਲੱਤਾਂ ਖਿੱਚਣ ਵਾਲੀ। ਸੋ ਇਸ ਦੇ ਨਾਲ ਹੀ ਜਿਹੜਾ ਕਿ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ, ਉਹਨਾਂ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ ਹੋਈ ਹੈ, ਪੂਰਾ ਤਾਮ ਝਾਮ ਇੱਥੇ ਠੋਕ ਰੱਖਿਆ ਹੈ। ਸਾਰੇ ਮੰਤਰੀ, ਸਾਰੇ ਉਹਨਾਂ ਦੇ ਐਮ ਐਲ ਏ, ਉਹ ਉਹਨਾਂ ਨੂੰ ਜਿਹੜਾ ਕਿ ਟਾਰਗੇਟ ਦੇ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਔਰ ਕੇਜਰੀਵਾਲ ਨੇ ਟਾਰਗੇਟ ਦਿੱਤਾ ਇੱਕ ਇੱਕ ਵਿਧਾਇਕ ਨੂੰ ਜਿਹੜਾ ਕਿ ਦਸ ਦਸ ਹਜ਼ਾਰ ਵੋਟ। ਜੇਕਰ ਇੱਕ ਕੈਬਨਿਟ ਮੰਤਰੀ ਦਸ ਹਜ਼ਾਰ ਵੋਟ ਨਹੀਂ ਪਵਾਉਂਦਾ ਤਾਂ ਉਸ ਦੀ ਛੁੱਟੀ ਹੋਵੇਗੀ, ਉਸ ਦਾ ਕੈਬਨਿਟ ਰੈਂਕ ਖਤਮ ਕਰ ਦਿੱਤਾ ਜਾਵੇਗਾ। ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜਾਂ ਮੰਤਰੀ ਨੇ, ਉਹਨਾਂ ਨੇ ਅੱਗੇ ਵਿਧਾਇਕਾਂ ਨੂੰ ਨਾਲ ਮਿਲਾਇਆ ਹੋਇਆ। ਸਾਰੇ ਚੁਰਾਨਵੇਂ ਦੇ ਚੁਰਾਨਵੇਂ ਵਿਧਾਇਕ ਇੱਥੇ Ludhiana ਪੱਛਮੀ ਦੇ ਵਿੱਚ ਆ ਗਏ ਨੇ ਔਰ ਉਹਨਾਂ ਨੇ ਅੱਗਾ ਵਿਧਾਇਕਾਂ ਨੂੰ ਇੱਕ ਇੱਕ ਮੰਤਰੀ ਨਾਲ ਚਾਰ ਚਾਰ ਵਿਧਾਇਕ ਖੜ੍ਹੇ ਨੇ, ਜਿਹੜਾ ਕਿ ਦਸ ਹਜ਼ਾਰ ਵੋਟ ਇੱਕ ਮੰਤਰੀ ਦੇ ਕੋਲ ਲਈ ਜਾਣੀ ਹੈ। ਸੋ ਆਮ ਆਦਮੀ ਪਾਰਟੀ ਇਹ ਸੀਟ ਜਿੱਤਣ ਵਾਲੇ ਪਾਸੇ ਲਗਾਤਾਰ ਆਪਣੀ ਕੋਸ਼ਿਸ਼ ਕਰ ਰਹੀ ਹੈ, ਪਰ ਇਸ ਦੇ ਨਾਲ ਹੀ ਉੱਨੀ ਜੂਨ ਨੂੰ ਜਿਸ ਦਿਨ VOTING ਹੋਣੀ ਹੈ, ਜੇਕਰ ਉੱਨੀ ਜੂਨ ਤੱਕ ਕੋਈ ਵੀ ਗੜਬੜੀ ਨਹੀਂ ਹੁੰਦੀ, ਉੱਨੀ ਜੂਨ ਤੱਕ ਜੇ ਸੱਤਾਧਾਰੀ ਸਰਕਾਰ ਦੇ ਖਿਲਾਫ ਲੋਕ ਅੱਜ ਜਿਵੇਂ ਖੜ੍ਹੇ ਨੇ, ਤਾਂ ਫਿਰ ਸੱਤਾਧਾਰੀ ਪਾਰਟੀ ਇਹ ਸੀਟ ਹਾਰ ਗਈ ਤਾਂ ਆਮ ਆਦਮੀ ਪਾਰਟੀ ਦਾ ਇੱਥੇ ਸਫਾਇਆ ਹੋਵੇਗਾ। ਪੰਜਾਬ ਵਿੱਚ ਆਮ ਆਦਮੀ ਪਾਰਟੀ ਸਦਾ ਲਈ ਚਲੀ ਜਾਵੇਗੀ। ਇਸ ਤੋਂ ਬਾਅਦ ਦੋ ਹਜ਼ਾਰ ਜਿਹੜੀ ਸਤਾਈ ਦੀਆਂ ਚੋਣਾਂ ਆ ਰਹੀਆਂ ਨੇ, ਜਿਹੜੀ ਪਾਰਟੀ ਇਹ ਸੀਟ ਜਿੱਤੇਗੀ ਉਸ ਦਾ ਜਿਹੜਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਦਾ ਬਿਲਕੁਲ ਸੁਪਨਾ ਜਿਹੜਾ ਪੂਰਾ ਹੋਵੇਗਾ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਸਰਕਾਰ ਬਣਾਵੇਗੀ ਪਾਰਟੀ ਜਿਹੜੀ ਲੁਧਿਆਣਾ ਦੇ ਵਿੱਚ ਇਹ ਜਿੱਤ ਦਰਜ ਕਰੇਗੀ। ਸੋ ਅੱਜ ਦੇ ਮਾਹੌਲ ਦੇ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ ਮੁਕਾਬਲਾ ਬਹੁਤ ਸਖਤ ਹੈ, ਉੱਥੇ ਬੀਜੇਪੀ ਅਤੇ ਅਕਾਲੀ ਦਲ ਦਾ ਮੁਕਾਬਲਾ ਹੈ। ਬੀਜੇਪੀ ਜਿਹੜੀ ਹੈ ਉਹ ਅਕਾਲੀ ਦਲ ਤੋਂ ਅੱਗੇ ਵੱਧ ਰਹੀ ਹੈ ਔਰ ਅਕਾਲੀ ਦਲ ਵੀ ਆਪਣਾ ਖੋਇਆ ਹੋਇਆ ਬੈਂਕ ਪ੍ਰਾਪਤ ਕਰਨਾ ਚਾਹੁੰਦਾ ਹੈ। ਜੋ ਅਕਾਲੀ ਦਲ ਇਹ ਸੀਟ ਭਾਵੇਂ ਪਹਿਲਾਂ ਕਦੇ ਨਹੀਂ ਜਿੱਤਿਆ ਸੀ, ਕਿਉਂਕਿ ਜਦੋਂ ਅਕਾਲੀ ਭਾਜਪਾ ਗੱਠਜੋੜ ਹੁੰਦਾ ਸੀ ਤੇ ਇਹ ਸੀਟ ਜਦੋਂ ਕਿ ਇੱਕ ਵਾਰ ਸਿਰਫ ਅਕਾਲੀ ਦਲ ਜਿੱਤਿਆ, ਜੋ ਕਿ ਗਰੇਵਾਲ ਦੇ, ਅਤੇ ਦੂਸਰੇ ਪਾਸੇ ਬੀਜੇਪੀ ਦਾ ਜਿਹੜਾ ਸਾਥ ਹੁੰਦਾ ਸੀ ਨਾਲ, ਪਰ ਹੁਣ ਬੀਜੇਪੀ ਅਲੱਗ ਹੈ ਅਤੇ ਅਕਾਲੀ ਦਲ ਅੱਗੇ ਅਲੱਗ ਹੈ। ਇੱਥੋਂ ਜਿਹੜਾ ਕਿ ਹਣ ਜਿਹੜਾ ਕਿ ਅਕਾਲੀ ਦਲ ਦਾ ਇੱਕ ਵਾਰੀ ਗਰੇਵਾਲ ਜਿੱਤਿਆ ਔਰ ਇੱਕ ਵਾਰੀ ਹਰੀਸ਼ ਰਾਏ ਢਾਂਡਾ ਵੀ ਜਿੱਤ ਦਰਜ ਕਰ ਚੁੱਕੇ ਨੇ। ਸੋ ਆਮ ਆਦਮੀ ਪਾਰਟੀ ਹਰੀਸ਼ ਰਾਏ ਢਾਂਡਾ ਦਾ ਜਿਹੜਾ ਕਿ ਪਿੱਛੇ ਇੱਥੇ ਅਕਾਲੀ ਦਲ ਦੇ ਨਾਲ ਕੋਈ ਵੀ ਇੰਨਾ ਵੱਡਾ ਰੋਲ ਅਦਾ ਨਹੀਂ ਕੀਤਾ ਜਾ ਰਿਹਾ। ਹਰੀਸ਼ ਰਾਏ ਢਾਂਡਾ ਕਿਤੇ ਨਾ ਕਿਤੇ ਸੱਤਾਧਾਰੀ ਪਾਰਟੀ ਦੇ ਨਾਲ ਉਹਨਾਂ ਦਾ ਕੋਈ ਰਾਬਤਾ ਜੁੜਿਆ ਹੋਇਆ। ਸੋ ਇਸ ਨੂੰ ਲੈ ਕੇ ਲੁਧਿਆਣਾ ਦੀ ਪੱਛਮੀ ਚੋਣ ਜਿਹੜੀ ਇਹ ਇਹ ਬਹੁਤ ਹੀ ਇੱਕ ਜਿਹੜੀ ਹਿਸਾਬ ਦੇ ਨਾਲ ਖੇਡੀ ਜਾ ਰਹੀ ਹੈ ਗੇਮ, ਇਸ ਨੂੰ ਦੇਖਿਆ ਜਾ ਰਿਹਾ ਕਿ ਕਿਹੜੀ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਆਪਣਾ ਮੁੱਢ ਬੰਨ੍ਹੇਗੀ। ਜੋ ਅੱਜ ਦੀ ਸਥਿਤੀ ਵਿੱਚ ਆਮ ਆਦਮੀ ਪਾਰਟੀ ਇਹ ਸੀਟ ਜਿੱਤਣ ਦਾ ਦਾਅਵਾ ਵੀ ਕਰ ਰਹੀ ਹੈ ਔਰ ਮੁੱਖ ਮੰਤਰੀ ਭਗਵੰਤ ਮਾਨ ਵੀ ਇਸੇ ਸੀਟ ਨੂੰ ਜਿਤਾਉਣ ਵਾਸਤੇ ਪੂਰੀ ਕੋਸ਼ਿਸ਼ ਕਰ ਰਹੇ ਨੇ। ਸੋ ਜਿਸ ਕਾਰਨ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਸੀਟ ਸੱਤਾਧਾਰੀ ਪਾਰਟੀ ਹੋਣ ਦੇ ਨਾਤੇ ਜੋ ਆਪਣੀ ਝੋਲੀ ਵਿੱਚ ਪਾਉਂਦੀ ਦਿਖ ਰਹੀ ਹੈ।